ਦੋ ਮਿੰਨੀ ਕਹਾਣੀਆਂ, ਸੇਵਾ ਜਾਂ ਸਜ਼ਾ, ਲੇਖਕ ਰਵੇਲ ਸਿੰਘ ਇਟਲੀ ਜੀ। ਪਹਿਲਾਂ ਤਾਂ ਲੋਕ ਅਵਾਰਾ ਕੁੱਤਿਆਂ ਤੋਂ ਦੁਖੀ ਸਨ, ਪਰ ਪੰਜਾਬ ਵਿੱਚ ਅੱਜ-ਕੱਲ੍ਹ ਹਰ ਥਾਂ ਅਵਾਰਾ ਪਸ਼ੂਆਂ ਦੀ ਭਰਮਾਰ ਹੈ। ਪਹਿਲਾਂ ਸ਼ਹਿਰਾਂ ਵਿੱਚ ਸਬਜ਼ੀਆਂ ਮੰਡੀਆਂ ਵਿੱਚ ਦੁਕਾਨਦਾਰਾਂ ਤੋਂ ਸਬਜ਼ੀਆਂ ਦੀਆਂ ਖੋਹਾ-ਮੋਹੀ ਕਰਦੀਆਂ, ਡਾਂਗਾਂ ਸੋਟੇ ਗਾਲ੍ਹਾਂ ਖਾਂਦੀਆਂ ਅਵਾਰਾ ਗਊਆਂ ਵੇਖੀਦੀਆਂ ਸਨ, ਪਰ ਹੁਣ ਤਾਂ ਪਿੰਡਾਂ ਦੇ ਚੌਂਕਾਂ ਦੇ ਵਿੱਚ ਵੀ, ਚੁਰਾਹਿਆਂ ਵਿੱਚ ਅਤੇ ਸੜਕ ਦੇ ਇਹਨਾਂ ਕੁ ਲੋਕ ਸੱਟਾਂ ਫੇਟਾਂ ਤੋਂ ਡਰਦੇ ਬਚਦੇ ਬਚਦੇ ਲੰਘਦੇ ਨੇ। ਹੋਰ ਤਾਂ ਹੋਰ, ਹੁਣ ਤਾਂ ਅਵਾਰਾ ਪਸ਼ੂਆਂ ਨੇ ਤਾਂ ਖੇਤਾਂ ਵਿੱਚ ਉਜਾੜਾ ਕਰਕੇ ਜ਼ਿਮੀਂਦਾਰਾਂ ਦੇ ਨੱਕ ਵਿੱਚ ਦਮ ਕਰ ਛੱਡੇ ਨੇ। ਪਿੱਛੇ ਜਿਹੇ ਜਦੋਂ ਮੈਂ ਥੋੜ੍ਹੇ ਸਮੇਂ ਲਈ ਪੰਜਾਬ ਗਿਆ ਤਾਂ ਮੇਰੇ ਘਰ ਦੇ ਸਾਹਮਣੇ ਵਾਲੀ ਚਾਰ ਦੀਵਾਰੀ ਵਾਲੀ ਖਾਲੀ ਪਲਾਟ, ਜੋ ਇੱਕ ਦੋਧੀ ਦਾ ਸੀ ਥਾਂ, ਉਸ ਵਿੱਚ ਇੱਕ ਅਵਾਰਾ ਗਾਂ ਨੂੰ ਬਹੁਤ ਹੀ ਮੰਦੀ ਹਾਲਤ ਵਿੱਚ ਬੱਝੀ ਹੋਈ ਰੋਜ਼ ਵੇਖਦਾ ਸਾਂ, ਜਿਸ ਅੱਗੇ ਕੁਝ ਸੁੱਕੇ ਪਰਾਲੀ ਦੇ ਕੱਖ ਖਾਣ ਨੂੰ ਅਤੇ ਖਾ ਪੀਣ ਲਈ ਪਾਣੀ ਵੀ ਮੈਲਾ ਕੁਚੈਲਾ ਜਿਹਾ ਪਲਾਸਟਿਕ ਦੇ ਡੱਬੇ ਵਿੱਚ ਪਿਆ ਰਹਿੰਦਾ ਸੀ, ਜਿਸ ਵਿੱਚ ਉਸ ਨੂੰ ਉਸ ਵਿਚਲੇ ਪਾਣੀ ਨੂੰ ਪੀਣ ਦਾ ਪਾਣੀ ਪਾ ਦਿੱਤਾ ਜਾਂਦਾ, ਉਹ ਬਹੁਤ ਗੰਦਾ ਹੁੰਦਾ ਸੀ। ਉਹ ਅਵਾਰਾ ਗਾਂ ਸਾਰਾ ਦਿਨ ਗੋਹੇ ਅਤੇ ਗੰਦ ਵਿੱਚ ਲਿਬੜੀ ਹੋਈ ਕੜਾਕੇ ਦੀ ਠੰਡ ਵਿੱਚ ਵੀ ਬਾਹਰ ਹੀ ਬੱਝੀ ਰਹਿੰਦੀ ਸੀ। ਇੱਕ ਦਿਨ ਕਿਸੇ ਕੋਲੋਂ ਪੁੱਛਣ ਲੱਗਾ ਕਿ ਇਹ ਅਵਾਰਾ ਗਾਂ ਸਿਰਫ ਉਹਨਾਂ ਦੇ ਖੇਤ ਵਿੱਚ ਹੀ ਚਰ ਕੇ ਉਹਨਾਂ ਦੀ ਫਸਲ ਦਾ ਉਜਾੜਾ ਕਰਦੀ ਹੈ। ਉਹ ਜਦੋਂ ਵੀ ਇਸ ਨੂੰ ਕਿਤੇ ਬਾਹਰ ਛੱਡ ਕੇ ਆਉਂਦੇ ਹਨ ਤਾਂ ਉਹ ਫਿਰ ਉਹਨਾਂ ਦੇ ਖੇਤ ਵਿੱਚ ਖੇਤ ਵਿੱਚ ਹੀ ਜਾਂਦੀ ਹੈ ਤੇ ਉੱਥੇ ਹੀ ਚਰਦੀ ਹੈ। ਇੱਕ ਦਿਨ ਰੋਜ਼-ਰੋਜ਼ ਦੇ ਉਜਾੜੇ ਤੋਂ ਤੰਗ ਆ ਕੇ ਉਹਨਾਂ ਨੇ ਉਸ ਗਾਂ ਨੂੰ ਫੜ ਕੇ ਆਪਣੇ ਇਸ ਚਾਰ ਦੀਵਾਰੀ ਵਾਲੇ ਪਲਾਟ ਵਿੱਚ ਬੰਨ੍ਹ ਦਿੱਤਾ। ਇੱਕ ਦਿਨ ਜਦੋਂ ਉਹ ਇਸ ਨੂੰ ਕਿਤੇ ਦੂਰ ਛੱਡ ਆਏ ਤਾਂ ਉਹ ਦੂਸਰੇ ਦਿਨ ਹੀ ਫਿਰ ਇਸੇ ਪਲਾਟ ਵਿੱਚ ਆ ਕੇ ਖੜ੍ਹ ਗਈ। ਘਰ ਵਾਲੇ ਉਸ ਨੂੰ ਵੇਖ ਕੇ ਹੈਰਾਨ ਰਹਿ ਗਏ ਅਤੇ ਮੁੜ ਉਸੇ ਤਰ੍ਹਾਂ ਹੀ ਉਸ ਨੂੰ ਉੱਥੇ ਬੰਨ੍ਹ ਕੇ ਉਸ ਨਾਲ ਉਹੀ ਵਤੀਰਾ ਕਰਨ ਲੱਗੇ। ਕੁਝ ਦਿਨਾਂ ਪਿੱਛੋਂ ਉਹ ਉਸ ਨੂੰ ਇੱਕ ਦਿਨ ਉਸ ਦੀਆਂ ਅੱਖਾਂ ਬੰਨ੍ਹ ਕੇ ਕਿਤੇ ਦੂਰ ਦੁਰਾਡੇ ਫਿਰ ਛੱਡ ਆਏ। ਪਰ ਅੱਜ ਉਹ ਕੁਝ ਹੀ ਦਿਨਾਂ ਪਿੱਛੋਂ ਮੁੜ ਫਿਰਦੀ ਫਿਰਾਂਦੀ ਉਸੇ ਥਾਂ ਤੇ ਆ ਕੇ ਟਿਕਾਣੇ ਤੇ ਪਹੁੰਚ ਗਈ। ਮੈਨੂੰ ਇਸ ਬੇਜ਼ੁਬਾਨ ਦੀ ਇਹ ਹਾਲਤ ਵੇਖ ਕੇ ਉਸ ਤੇ ਬੜਾ ਤਰਸ ਆਉਂਦਾ ਤੇ ਹੈਰਾਨਗੀ ਵੀ ਹੁੰਦੀ। ਮੇਰੇ ਪਾਸ ਉਸ ਨੂੰ ਰੱਖਣ ਲਈ ਕੋਈ ਜਗ੍ਹਾ ਖਾਲੀ ਨਹੀਂ ਸੀ।
ਅਖੀਰ ਉਸ ਦੀ ਇਸ ਹਾਲਤ ਨੂੰ ਵੇਖ ਕੇ ਘਰ ਵਿੱਚ ਬਚੀਆਂ-ਖੁਚੀਆਂ ਰੋਟੀਆਂ, ਦਾਲ, ਸਬਜ਼ੀ ਅਤੇ ਵਧਿਆ-ਘਟਿਆ ਆਟੇ ਦਾ ਪੇੜਾ ਬਣਾ ਕੇ ਉਸ ਨੂੰ ਖਵਾ ਆਉਂਦਾ ਅਤੇ ਸਾਫ਼ ਪਾਣੀ ਦੀ ਬਾਲਟੀ ਵੀ ਭਰ ਕੇ ਉਸ ਨੂੰ ਪਿਆ ਛੱਡਦਾ ਸਾਂ ਤੇ ਨਾਲੇ ਸੋਚਦਾ ਸਾਂ ਕਿ ਮੈਂ ਤਾਂ ਕੁਝ ਦਿਨ ਇੱਥੇ ਰਹਿ ਕੇ ਵਿਦੇਸ਼ ਮੁੜ ਜਾਵਾਂਗਾ, ਪਰ ਕੀ ਇਹ ਵਿਚਾਰੀ ਅਵਾਰਾ ਗਾਂ ਜੋ ਹੁਣ ਦੁੱਧ ਦੇਣ ਤੋਂ ਰਹਿ ਕੇ ਸਭ ਦੀ ਸਰਦਰਦੀ ਬਣੀ ਹੋਈ ਹੈ ਤੇ ਉਹ ਗਾਂ ਜਿਸ ਨੂੰ ਲੋਕ ਗਊ ਮਾਤਾ ਕਹਿੰਦੇ ਥੱਕਦੇ ਨਹੀਂ, ਉਸ ਨੂੰ ਦੁੱਧ ਨਾ ਦੇਣ ਕਰਕੇ ਇਸ ਤਰ੍ਹਾਂ ਦਾ ਅਵਾਰਾ ਛੱਡ ਦੇਣ ਤੇ ਇਸ ਦਾ ਕੀ ਹਾਲ ਕਰਦੇ ਨੇ। ਮੈਂ ਜਦੋਂ ਵੀ ਬਾਹਰ ਨਿਕਲ ਕੇ ਜਦੋਂ ਕਿਤੇ ਉਸ ਵੱਲ ਝਾਕਦਾ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਉਹ ਮੇਰੇ ਵੱਲ ਬੜੀ ਤਰਸ ਭਾਵਨਾ ਨਾਲ ਵੇਖ ਰਹੀ ਹੋਵੇ। ਮੇਰੇ ਕੋਲੋਂ ਉਸ ਬੇਜ਼ੁਬਾਨ ਦੀ ਇਹ ਤਰਸਯੋਗ ਹਾਲਤ ਵੇਖੀ ਨਹੀਂ ਜਾਂਦੀ ਸੀ। ਹੁਣ ਕੁਝ ਦਿਨਾਂ ਤੋਂ ਉਸ ਗਾਂ ਉਹ ਗਾਂ ਉਸ ਪਲਾਟ ਵਿੱਚ ਬੱਝੀ ਹੋਈ ਦਿਖਾਈ ਨਹੀਂ ਦੇ ਰਹੀ ਸੀ। ਇੱਕ ਦਿਨ ਕਿਸੇ ਦੇ ਪੁੱਛਣ ਤੇ ਪਤਾ ਲੱਗਾ ਕਿ ਕਲਾ ਪਲਾਟ ਵਾਲੇ ਨੇ ਉਸ ਨੂੰ ਕਿਤੇ ਦੂਰ ਦੁਰਾਡੇ ਸ਼ਹਿਰ ਵਿੱਚ ਕਿਸੇ ਐਸੇ ਥਾਂ ਛੱਡ ਆਏ ਜਿੱਥੋਂ ਹੁਣ ਉਹ ਵਾਪਸ ਨਹੀਂ ਆ ਸਕੇਗੀ। ਹੁਣ ਇਹ ਸਵਾਲ ਮੇਰੇ ਮਨ ਵਿੱਚ ਵਾਰ-ਵਾਰ ਉੱਠਦਾ ਰਹਿੰਦਾ ਕਿ ਉਹ ਗਾਂ ਜਿਸ ਨੂੰ ਲੋਕ ਗਊ ਮਾਤਾ ਕਹਿੰਦੇ ਥੱਕਦੇ ਨਹੀਂ, ਪਰ ਉਸ ਨਾਲ ਇਹ ਕੀ ਕੀਤਾ ਗਿਆ? ਇੰਨਾ ਮਾੜਾ ਵਿਵਹਾਰ ਉਸ ਦੀ ਸੇਵਾ ਸੀ ਜਾਂ ਫਿਰ ਕਿਸੇ ਕੀਤੇ ਗਏ ਕਿਸੇ ਕਸੂਰ ਦਾ ਫਲ ਸੀ? ਵੱਡੇ ਛੋਟੇ ਦਾ ਫਰਕ। ਜਿਉਂ ਹੀ ਇੱਕ ਵੱਡੀ ਮੱਛੀ ਜਦੋਂ ਛੋਟੀ ਮੱਛੀ ਨੂੰ ਖਾਣ ਉੱਤੇ ਝਪਟੀ ਤਾਂ ਛੋਟੀ ਮੱਛੀ ਵੱਡੀ ਮੱਛੀ ਅੱਗੇ ਤਰਲੇ ਕਰਦੀ ਹੋਈ ਬੋਲੀ, ਭੈਣ, ਮੈਨੂੰ ਹਜੇ ਖਾ ਨਾ, ਮੈਂ ਜਰਾ ਹੋਰ ਵੱਡੀ ਹੋ ਜਾਵਾਂਗੀ, ਫਿਰ ਖਾ ਲਵੀਂ। ਫਿਰ ਤੂੰ ਮੈਨੂੰ ਜਦੋਂ ਵੀ ਤੇਰਾ ਮਨ ਕਰੇ ਖਾ ਲਵੀਂ। ਵੱਡੀ ਮੱਛੀ ਨਿੱਕੀ ਮੱਛੀ ਦੀ ਇਹ ਗੱਲ ਸੁਣ ਕੇ ਬੋਲੀ, ਬੱਲੇ ਨੀ ਵੱਡੀਏ ਚਲਾਕੀ, ਤੂੰ ਮੈਨੂੰ ਮੂਰਖ ਬਣਾ ਰਹੀ ਏਂ। ਮੈਂ ਸਭ ਜਾਣਦੀ ਆਂ ਤੇਰੀ ਚਲਾਕੀ ਨੂੰ। ਜੇ ਤੂੰ ਵੱਡੀ ਹੋ ਗਈ ਤਾਂ ਤੂੰ ਮੇਰੇ ਕਾਬੂ ਆਉਣ ਦੀ ਬਜਾਏ ਛੋਟੀਆਂ ਮੱਛੀਆਂ ਨੂੰ ਖਾਏਂਗੀ। ਤੂੰ ਸੁਣਿਆ ਨਹੀਂ ਕਿ ਛੋਟੀਆਂ ਮੱਛੀਆਂ ਵੱਡੀਆਂ ਮੱਛੀਆਂ ਖਾ ਕੇ ਹੀ ਵੱਡੀਆਂ ਹੁੰਦੀਆਂ ਨੇ? ਲੈ ਹੋਰ ਸੁਣ, ਤੈਨੂੰ ਪਤਾ ਨਹੀਂ ਆਪਣੇ ਜੰਮਦੇ ਛੋਟੇ ਬੱਚਿਆਂ ਨੂੰ ਤਾਂ ਸੱਪਣੀ ਵੀ ਖਾ ਜਾਂਦੀ ਹੈ। ਮੈਂ ਇੰਨੀ ਮੂਰਖ ਨਹੀਂ ਜੋ ਤੈਨੂੰ ਛੱਡ ਦੇਵਾਂ। ਵੱਡੀ ਮੱਛੀ ਦੀ ਇਹ ਗੱਲ ਸੁਣ ਕੇ ਨਿੱਕੀ ਮੱਛੀ ਹੋਰ ਵੀ ਡਰ ਨਾਲ ਕੰਬਣ ਲੱਗੀ। ਆਪਣੀ ਦਲੀਲ ਤੇ ਅੜੀ ਹੋਈ ਵੱਡੀ ਮੱਛੀ ਉਸ ਨੂੰ ਘੇਰਦੀ ਹੋਈ ਫਿਰ ਬੋਲੀ ਕਿ ਲੈ ਹੋਰ ਸੁਣ, ਸ਼ੇਰ ਜੰਗਲ ਦਾ ਰਾਜਾ ਹੈ ਨਾ, ਉਹ ਰੋਜ਼ ਹੀ ਕਿਸੇ ਮਾੜੇ ਜਾਨਵਰ ਨੂੰ ਫੜ ਕੇ ਉਸ ਨੂੰ ਖਾ ਜਾਂਦਾ ਹੈ। ਪਰ ਇੱਥੇ ਪਾਣੀ ਵਿੱਚ ਰਹਿੰਦਿਆਂ ਤਾਂ ਮਨੁੱਖ ਸਮੇਤ ਸਾਡਾ ਹਰ ਕੋਈ ਵੈਰੀ ਹੈ। ਪਰ ਧਰਤੀ ਦੇ ਅਜੋਕੇ ਮਨੁੱਖ ਵਿੱਚ ਝਾਤੀ ਮਾਰੀਏ, ਇਹ ਤਾਂ ਉਹ ਜਿਉਂਦਾ ਹੀ ਨਿੱਕਿਆਂ ਦੇ ਸਿਰ ਤੇ ਹੈ। ਹਮੇਸ਼ਾ ਵੱਡਾ ਮਨੁੱਖ ਛੋਟੇ ਮਨੁੱਖ ਨੂੰ ਖਾਂਦਾ ਹੈ।
ਇਹ ਸਿਆਸਤ ਦੇ ਯੁੱਗ ਵਿੱਚ ਤਾਂ ਇਸ ਮਨੁੱਖ ਨੇ ਅੱਤ ਹੀ ਕੀਤੀ ਹੋਈ ਹੈ। ਲੋਕ ਰਾਜ ਤਾਂ ਕਹਿਣ ਨੂੰ ਲੋਕ ਰਾਜ ਹੈ, ਜੋ ਵੋਟ ਰਾਜ ਨਾਲ ਬਣਦਾ ਹੈ, ਪਰ ਵੋਟਾਂ ਵੀ ਲੋਕ ਕਿਹੜੇ ਆਪਣੀ ਮਰਜ਼ੀ ਨਾਲ ਪਾ ਸਕਦੇ ਨੇ। ਬਸ ਜਿਸ ਦੀ ਲਾਠੀ ਉਸ ਦੀ ਮੱਝ ਵਾਲੀ ਗੱਲ ਹੈ। ਤਕੜੇ ਦਾ ਸੱਤੀ ਵੀਹੀਂ ਸੌ ਵਾਲੀ ਗੱਲ ਬਣੀ ਹੋਈ ਹੈ। ਤਕੜਾ ਮਾੜੇ ਦਾ ਖੂਨ ਨਹੀਂ, ਸਗੋਂ ਸਭ ਕੁਝ ਖੋਹ ਕੇ ਖਾਈ ਪੀ ਜਾ ਰਿਹਾ ਹੈ। ਨਾ ਹੀ ਕੋਈ ਬੋਲਣ ਵਾਲਾ ਹੈ ਤੇ ਨਾ ਹੀ ਕੋਈ ਕੁੰਡਾ ਖੋਲ੍ਹਣ ਵਾਲਾ ਹੈ। ਸਾਰਿਆਂ ਨੂੰ ਆਪੋ ਧਾਪੀ ਪਈ ਹੋਈ ਹੈ। ਦੋਹਾਂ ਨੂੰ ਇਸ ਤਰ੍ਹਾਂ ਗੱਲਾਂ ਕਰਦਿਆਂ ਇੱਕ ਹੋਰ ਵੱਡੀ ਮੱਛੀ ਆਈ ਤੇ ਮੌਕੇ ਦਾ ਫਾਇਦਾ ਉਠਾ ਕੇ ਛੋਟੀ ਤੇ ਵੱਡੀ ਮੱਛੀ ਤੇ ਝਪਟ ਕੇ ਦੋਹਾਂ ਨੂੰ ਨਿਗਲ ਕੇ ਤੁਰਦੀ ਬਣੀ। ਰਵੇਲ ਸਿੰਘ ਇਟਲੀ ਜੀ ਦੀ ਇਹ ਕਹਾਣੀ ਬਹੁਤ ਹੀ ਖੂਬਸੂਰਤ ਕਹਾਣੀ ਹੈ। ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਸਿੱਖਿਆਦਾਇਕ ਕਹਾਣੀ ਹੈ। ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਜੀ। ਸਾਡੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਕਿ ਤੁਹਾਡੇ ਸਹਾਰੇ ਨਾਲ ਸਾਡਾ ਚੈਨਲ ਚੱਲ ਰਿਹਾ ਹੈ। ਧੰਨਵਾਦ ਜੀ।